ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੀ ਕੋਈ ਵੀ ਜਿਹੜੀ ਸਾਡੀ ਵੀਡੀਓ ਸਕਿਪ ਨਾ ਹੋ ਸਕੇ। ਅਸੀਂ ਹਰ ਡੇਲੀ ਰੋਜ਼ ਸੋਹਣੇ ਸੋਹਣੇ ਕੱਟ ਪੀਸ ਲੈ ਕੇ ਆਉਣੇ ਆ, ਬ੍ਰਾਂਡਡ ਕੱਟ ਪੀਸ ਰਹਿਣ ਵਾਲੇ ਆ ਤੇ ਪ੍ਰਿੰਟ ਵੀ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਆ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਉਹ ਮਸਲੀਨ ਦੇ ਕੱਟ ਪੀਸਾਂ ਦੀ ਰਹੂਗੀ। DAS ਰਹੂਗਾ ਬ੍ਰੈਂਡ, ਠੀਕ ਹੈ ਜੀ, ਲਿਵੀਆ DAS ਬ੍ਰੈਂਡ ਰਹੂਗਾ। ਮਸਲੀਨ ਦੇ ਕੱਟ ਪੀਸ ਰਹਿਣਗੇ ਜੀ, ਠੀਕ ਹੈ ਜੀ। ਬ੍ਰਾਂਡਡ ਕੱਟ ਪੀਸ ਹੈ, ਕਾਟਨ ਮਸਲੀਨ ਹੈ ਤੇ ਪ੍ਰਿੰਟ ਬੜੇ ਪਿਆਰੇ ਪਿਆਰੇ ਆ, ਠੀਕ ਹੈ ਜੀ। ਅੱਜ ਦਾ ਪਹਿਲਾ ਕੱਟ ਪੀਸ ਦੇਖੋ, ਇਹ ਬਲੈਕ ਦੇ ਵਿੱਚ ਹੈ, ਠੀਕ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਵਾਲਾ ਜਿਹੜਾ ਤੁਹਾਨੂੰ ਕੱਟ ਪੀਸ ਹੈ ਚਾਰ ਮੀਟਰ ਦੇ ਵਿੱਚ ਮਿਲਣ ਵਾਲਾ ਜੀ। ਪਿਓਰ ਮਸਲੀਨ ਹੈ, DAS ਬ੍ਰੈਂਡ ਦੀ ਰਹਿਣ ਵਾਲੀ ਹੈ। ਉੱਪਰ ਇਹਦੇ ਸਾਰਿਆਂ ਦੇ ਸਟੈਂਪਾਂ ਲੱਗੀਆਂ ਹੋਈਆਂ ਕੱਟ ਪੀਸਾਂ ਦੇ, ਠੀਕ ਹੈ ਜੀ। ਕੋਈ ਨਾਰਮਲ ਜਿਹਾ ਸਟੱਫ ਨਹੀਂ ਹੈਗਾ, ਬ੍ਰਾਂਡਡ ਪੀਸ ਹੈ ਜੀ, ਠੀਕ ਹੈ ਜੀ। ਬ੍ਰਾਂਡਡ ਪੀਸ ਹੈ, ਸੌ ਪਰਸੈਂਟ ਪਿਓਰ ਲਿਖਿਆ ਹੋਇਆ ਦੇਖੋ, ਬ੍ਰਾਂਡਡ ਪੀਸ ਹੈ ਤੇ ਪ੍ਰਾਈਸ ਦੇ ਰਹੇ ਤੁਹਾਨੂੰ ਇੱਕ ਸੌ ਚਾਲੀ ਰੁਪਏ ਪਰ ਮੀਟਰ ਜੀ, ਇੱਕ ਸੌ ਚਾਲੀ ਰੁਪਏ ਪਰ ਮੀਟਰ। ਬ੍ਰਾਂਡਡ ਰਹਿਣ ਵਾਲਾ ਪੀਸ, ਪ੍ਰਿੰਟ ਦੇਖ ਸਕਦੇ ਹੋ ਕਿੰਨਾ ਪਿਆਰਾ। ਤੁਹਾਨੂੰ ਨਾਲ ਨਾਲ ਅਸੀਂ ਇਹਨਾਂ ਦੀ ਮੇਜਰਮੈਂਟ ਦੱਸਾਂਗੇ ਵੀ ਕਿੰਨਾ ਕਿੰਨਾ ਪੀਸ ਹੈ। ਇਹ ਚਾਰ ਮੀਟਰ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲਾ ਪੀਸ ਚਾਰ ਮੀਟਰ ਪੀਸ ਰਹਿਣ ਵਾਲਾ ਹੈ। ਇਸ ਤੋਂ ਅਗਲਾ ਪੀਸ ਦੇਖੋ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਠੀਕ ਹੈ ਜੀ। ਤੁਹਾਨੂੰ ਦੂਰੋਂ ਤੋਂ ਅਸੀਂ ਇਹਦਾ ਪ੍ਰਿੰਟ ਦਿਖਾਉਣ ਲੱਗੇ ਆ। ਕਲਰ ਥੋੜਾ ਫਰੋਜੀ ਜਿਹਾ ਆ ਰਿਹਾ, ਪਰ ਸੀ ਗ੍ਰੀਨ ਦੇ ਵਿੱਚ ਹੈ ਜੀ। ਬਹੁਤ ਪਿਆਰਾ ਪੀਸ ਹੈ। ਇਹਦੀ ਜਿਹੜੀ ਤੁਹਾਨੂੰ ਮੇਜਰਮੈਂਟ ਦੱਸਣ ਵਾਲੇ ਹਾਂ ਅਸੀਂ, ਇਹ ਰਹਿਣ ਵਾਲਾ ਪੀਸ ਸਵਾ ਚਾਰ ਮੀਟਰ ਜੀ, ਠੀਕ ਹੈ ਜੀ। ਇਹ ਵਾਲਾ ਪੀਸ ਸਵਾ ਚਾਰ ਮੀਟਰ ਰਹਿਣ ਵਾਲਾ, ਸਵਾ ਚਾਰ ਦੇ ਵਿੱਚ ਸਾਡਾ ਕੰਪਲੀਟ ਸੂਟ ਬਣਦਾ ਜੀ, ਕਿਉਂਕਿ ਲਾਈਨਿੰਗ ਵਾਲਾ ਸੂਟ ਹੈ। ਆਪਾਂ ਜ਼ਿਆਦਾ ਹੈਵੀ ਬਾਟਮ ਨਹੀਂ ਵੇਅਰ ਕਰਦੇ, ਨਾਰਮਲ ਬਾਟਮ ਪਾਉਣੇ ਆ, ਠੀਕ ਹੈ ਜੀ। ਲਾਈਨਿੰਗ ਲਾਈਨਿੰਗ ਵਾਲਾ ਪੀਸ ਹੈ ਤੇ ਸਵਾ ਚਾਰ ਦੇ ਵਿੱਚ ਆਪਣਾ ਆਰਾਮ ਨਾਲ ਸੂਟ ਬਣ ਜਾਂਦਾ। ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗਾ ਇਹ ਵਾਲਾ ਪੀਸ, ਠੀਕ ਹੈ ਜੀ। ਬ੍ਰਾਂਡਡ ਰਹਿਣ ਵਾਲੇ ਆ ਪੀਸ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਚਾਰ ਮੀਟਰ ਰਹਿਣ ਵਾਲਾ ਜੀ ਇਹ ਵਾਲਾ ਪੀਸ, ਸਵਾ ਚਾਰ ਮੀਟਰ, ਠੀਕ ਹੈ ਜੀ, ਸਵਾ ਚਾਰ ਮੀਟਰ ਰਹਿਣ ਵਾਲਾ ਇਹ ਵਾਲਾ ਪੀਸ। ਅਗਲਾ ਪੀਸ ਦੇਖੋ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਠੀਕ ਹੈ ਜੀ। ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ, ਇਹ ਪੌਣੇ ਤਿੰਨ ਮੀਟਰ ਰਹਿਣ ਵਾਲੀ ਹੈ ਕੱਟ, ਸ਼ਰਟ ਪੀਸ ਹੈ ਜੀ ਇਹ, ਠੀਕ ਹੈ ਜੀ। ਪੌਣੇ ਤਿੰਨ ਮੀਟਰ ਕੱਟ ਰਹਿਣ ਵਾਲੀ ਹੈ, ਸ਼ਰਟ ਪੀਸ ਹੈ। ਇਹਦੇ ਨਾਲ ਜਿਹੜੀ ਅਸੀਂ ਬਾਟਮ ਦਵਾਂਗੇ, ਦੇਖੋ ਅਸੀਂ ਮੈਚਿੰਗ ਬਾਟਮ ਲਗਾਈ ਇਹਦੇ ਨਾਲ ਮਸਲੀਨ ਦੀ। ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਸ਼ੈ ਬਾਟਮ ਵੀ ਲੈ ਸਕਦੇ ਹੋ।
ਠੀਕ ਹੈ ਜੀ। ਇਹ ਪੌਣੇ ਤਿੰਨ ਮੀਟਰ ਪੀਸ ਹੈ, ਪਰ ਜਿਹੜਾ ਇਹਦਾ ਪਣਾ ਜੀ ਉਹ ਡਬਲ ਹੈ। ਤੁਹਾਡਾ ਪੌਣੇ ਤਿੰਨ ਮੀਟਰ ਦੇ ਵਿੱਚ ਵੀ ਕੰਪਲੀਟ ਸੂਟ ਬਣੂਗਾ। ਪੌਣੇ ਤਿੰਨ ਮੀਟਰ ਤੁਹਾਡਾ ਕੰਪਲੀਟ ਸੂਟ ਬਣੂਗਾ। ਠੀਕ ਹੈ ਜੀ, ਪੌਣੇ ਤਿੰਨ ਮੀਟਰ ਦੇ ਵਿੱਚ ਕੰਪਲੀਟ ਸੂਟ ਬਣੂਗਾ, ਡਬਲ ਪਣਾ ਜੀ। ਠੀਕ ਹੈ ਜੀ, ਡਬਲ ਪਣਾ। ਅਗਲਾ ਪ੍ਰਿੰਟ ਦੇਖੋ, ਇਹਦਾ ਜਿਹੜਾ ਬੇਸ ਹੈ ਬਲੈਕ ਹੈ, ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ, ਹਲਕੀਆਂ ਹਲਕੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਜਿਵੇਂ ਟੈਬੀ ਦੇ ਵਿੱਚ ਹੋਣ। ਠੀਕ ਹੈ ਜੀ, ਪ੍ਰਿੰਟ ਤੁਹਾਨੂੰ ਚੈੱਕ ਕਰਾਉਣੇ ਆ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ।
ਰਸ਼ੀਆ ਬ੍ਰੈਂਡ ਦਾ ਸੀਗਾ।
ਠੀਕ ਹੈ ਜੀ, ਇਹਦਾ ਜਿਹੜਾ ਕੱਟ ਰਹੂਗੀ ਇਹ ਪੌਣੇ ਚਾਰ ਮੀਟਰ ਰਹੂਗੀ ਜੀ, ਪੌਣੇ ਚਾਰ ਮੀਟਰ ਇਹਦੀ ਕੱਟ ਰਹਿਣ ਵਾਲੀ ਹੈ ਜੀ, ਪੌਣੇ ਚਾਰ ਮੀਟਰ ਇਹਦੀ ਕੱਟ ਰਹਿਣ ਵਾਲੀ ਹੈ। ਰਸ਼ੀਆ ਬ੍ਰੈਂਡ ਹੈ ਜੀ। ਪੌਣੇ ਚਾਰ ਮੀਟਰ ਦੇ ਵਿੱਚ ਵੀ ਤੁਹਾਡਾ ਆਰਾਮ ਨਾਲ ਸੂਟ ਬਣੂਗਾ ਜੀ। ਅਗਲਾ ਪੀਸ ਰਹਿਣ ਵਾਲਾ ਜੀ, ਇਹ ਢਾਈ ਮੀਟਰ ਪੀਸ ਹੈ ਜੀ। ਇਹ ਵਾਲੇ ਪੀਸ ਤੁਹਾਨੂੰ ਦੋ ਪੀਸ ਮਿਲਣਗੇ, ਚਾਰ ਮੀਟਰ ਮਿਲੂਗਾ ਜੀ ਇਹ ਵਾਲਾ ਸਟੱਫ, ਚਾਰ ਮੀਟਰ ਸਟੱਫ ਮਿਲੂਗਾ ਜੀ ਇਹ। ਠੀਕ ਹੈ ਜੀ, ਚਾਰ ਮੀਟਰ ਮਿਲੂਗਾ ਇਹ ਵਾਲਾ ਸਟੱਫ। ਇਸ ਤੋਂ ਅਗਲਾ ਪੀਸ ਦਿਖਾਉਣ ਲੱਗੇ ਆ। ਦੇਖੋ, ਇਹ ਵੀ ਪ੍ਰਿੰਟ ਬੜਾ ਪਿਆਰਾ ਹੈ। ਇਹ ਵਾਲਾ ਜਿਹੜਾ ਪੀਸ ਰਹੂਗਾ ਇਹ ਢਾਈ ਮੀਟਰ ਰਹੂਗਾ ਜੀ। ਸ਼ਰਟ ਪੀਸ ਹੈ, ਬਹੁਤ ਪਿਆਰਾ ਪੀਸ ਹੈ, ਸ਼ਰਟ ਪੀਸ ਹੈ, ਢਾਈ ਮੀਟਰ ਰਹੂਗਾ ਪੀਸ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਜੇਕਰ ਸਾਡੇ ਕੋਲੋਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ। ਠੀਕ ਹੈ ਜੀ, ਬਾਟਮ ਲੈਣਾ ਚਾਹੁੰਦੇ ਹੋ ਬਾਟਮ ਵੀ ਲੈ ਸਕਦੇ ਹੋ। ਇਹ ਵਾਲੀਆਂ ਬਾਟਮ ਅਸੀਂ ਇਹਦੇ ਨਾਲ ਲਗਾਈਆਂ। ਠੀਕ ਹੈ ਜੀ, ਜੇ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਅਗਲਾ ਪੀਸ ਚੈੱਕ ਕਰੋ, ਇਹ ਗਾਜਰੀ ਸ਼ੇਡ ਦੇ ਵਿੱਚ ਹੈ, ਪ੍ਰਿੰਟ ਬੜਾ ਪਿਆਰਾ, ਪਰ ਥੋੜਾ ਜਿਹਾ ਲਾਈਟ ਆ ਰਿਹਾ, ਪਰ ਡਾਰਕ ਸ਼ੇਡ ਵਿੱਚ ਹੈ ਇਹ। ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ ਇਹਦਾ ਕਲਰ, ਡਾਰਕ ਸ਼ੇਡ ਵਿੱਚ ਹੈ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਇਹਦਾ। ਠੀਕ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਹ ਸਵਾ ਚਾਰ ਮੀਟਰ ਰਹਿਣ ਵਾਲਾ ਪੀਸ ਹੈ ਜੀ। ਕਾਟਨ ਮਸਲੀਨ ਦੇ ਵਿੱਚ ਸਵਾ ਚਾਰ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਕਾਟਨ ਮਸਲੀਨ ਦੇ ਵਿੱਚ ਸਵਾ ਚਾਰ ਪੀਸ ਰਹਿਣ ਵਾਲਾ।
ਇਹ ਵਾਲਾ ਦੇਖੋ ਤੁਸੀਂ, ਇਹਦਾ ਪ੍ਰਿੰਟ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਵੀ ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਸ਼ਰਟ ਪੀਸ ਹੈ ਜੀ, ਦੋ ਮੀਟਰ ਪੀਸ ਹੈ ਜੀ ਇਹ, ਦੋ ਮੀਟਰ ਪੀਸ ਰਹਿਣ ਵਾਲਾ। ਬਾਟਮ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹਦੇ ਨਾਲ ਪਿਓਰ ਮਸਲੀਨ ਰਹੂਗੀ DAS ਬ੍ਰੈਂਡ ਦੀ, ਪਿਓਰ ਮਸਲੀਨ ਰਹਿਣ ਵਾਲੀ ਹੈ DAS ਬ੍ਰੈਂਡ ਦੀ। ਅਗਲਾ ਪੀਸ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ। ਇਹ ਵੀ ਦੋ ਮੀਟਰ ਪੀਸ ਰਹਿਣ ਵਾਲਾ ਹੈ। ਜਿਹੜੇ ਦੋ ਮੀਟਰ ਪੀਸ ਹੁੰਦੇ, ਅਸੀਂ ਇਹਦੀ ਲੈਸ ਇਨਸਰਟ ਕਰਕੇ ਇਹਦੇ ਵਿੱਚ ਅਸੀਂ ਇਹਦੀ ਲੈਂਥ ਕੰਪਲੀਟ ਕਰ ਸਕਦੇ ਹਾਂ। ਠੀਕ ਹੈ ਜੀ, ਲੈਂਥ ਇਹਦੀ ਕੰਪਲੀਟ ਕਰ ਸਕਦੇ ਹਾਂ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਦੇਖੋ, ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ, ਮਸਲੀਨ ਦੀ ਬਾਟਮ ਲਗਾਈ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਇਹਦਾ। ਨਜ਼ਦੀਕ ਤੋਂ ਤੁਹਾਨੂੰ ਸੇਮ ਕਲਰ ਦਿਖਾ ਰਹੇ ਆ, ਐਦਾਂ ਦਾ ਇਹਦਾ ਸੇਮ ਕਲਰ ਹੈ ਜੀ। ਅਗਲਾ ਪ੍ਰਿੰਟ ਦੇਖੋ, ਇਹ ਵੀ ਚਾਰ ਮੀਟਰ ਪੀਸ ਰਹਿਣ ਵਾਲਾ ਹੈ। ਬਹੁਤ ਜ਼ਿਆਦਾ ਪਿਆਰਾ ਪੀਸ ਹੈ ਜੀ, ਬਹੁਤ ਜ਼ਿਆਦਾ ਪੀਸ ਹੈ, ਬਹੁਤ ਪਿਆਰਾ ਪੀਸ ਹੈ। ਬ੍ਰਾਂਡਡ ਪੀਸ ਰਹਿਣ ਵਾਲੇ ਆ ਜੀ DAS ਬ੍ਰੈਂਡ ਦੇ। ਠੀਕ ਹੈ ਜੀ, DAS ਬ੍ਰੈਂਡ ਦੇ ਬ੍ਰਾਂਡਡ ਪੀਸ ਆ ਸਾਰੇ। ਕਾਟਨ ਮਸਲੀਨ ਸਟਾਫ ਰਹੂਗਾ ਜੀ। ਬਹੁਤ ਜ਼ਿਆਦਾ ਪਿਆਰੇ ਪੀਸ ਹੈ ਜੀ। ਅਗਲਾ ਪ੍ਰਿੰਟ ਤੁਹਾਨੂੰ ਦਿਖਾਉਣ ਲੱਗੇ ਹਾਂ। ਅਗਲਾ ਪ੍ਰਿੰਟ ਦੇਖੋ, ਇਹ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਦੇਖੋ ਜੀ, ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਇਹ ਵਾਲਾ ਜਿਹੜਾ ਪੀਸ ਰਹੂਗਾ ਚਾਰ ਮੀਟਰ ਰਹੂਗਾ ਜੀ, ਪੂਰਾ ਕੰਪਲੀਟ ਸੂਟ ਬਣੂਗਾ ਤੁਹਾਡਾ। ਚਾਰ ਮੀਟਰ ਰਹਿਣ ਵਾਲਾ ਇਹ ਵਾਲਾ ਪੀਸ, ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ ਜੀ। ਅਗਲਾ ਪ੍ਰਿੰਟ ਦੇਖੋ ਤੁਸੀਂ, ਇਹ ਵੀ ਪ੍ਰਿੰਟ ਬਹੁਤ ਪਿਆਰਾ। ਠੀਕ ਹੈ ਜੀ, ਇਹ ਪੰਜ ਮੀਟਰ ਰਹਿਣ ਵਾਲਾ ਪੀਸ ਹੈ, ਪੰਜ ਤੋਂ ਥੋੜਾ ਜਿਹਾ ਘੱਟ ਹੈ ਜੀ, ਥੋੜਾ ਜਿਹਾ ਘੱਟ ਹੈ ਪੰਜ ਤੋਂ, ਤੇ ਤੁਹਾਡਾ ਕੰਪਲੀਟ ਸੂਟ ਬਣੂਗਾ ਇਹ ਵਾਲਾ। ਸਟਾਫ ਬਹੁਤ ਜ਼ਿਆਦਾ ਸੌਫਟ ਹੈ, ਸਟਾਫ ਇੰਨਾ ਸਟਾਫ ਇੰਨਾ ਸੌਫਟ ਹੈ ਜੀ, ਬਹੁਤ ਜ਼ਿਆਦਾ ਸੌਫਟ ਸਟਾਫ ਹੈ। ਬ੍ਰਾਂਡਡ ਰਹਿਣ ਵਾਲੇ ਪੀਸ ਮਸਲੀਨ ਦੇ। ਠੀਕ ਹੈ ਜੀ, ਅਗਲਾ ਪੀਸ ਦਿਖਾਉਣ ਲੱਗੇ ਆ। ਇਹ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਇਹ ਨਾਲ ਅਸੀਂ ਬਾਟਮ ਲਗਾਵਾਂਗੇ। ਸ਼ਰਟ ਪੀਸ ਹੈ ਜੀ, ਸ਼ਰਟ ਪੀਸ ਹੈ, ਸਵਾ ਦੋ ਮੀਟਰ ਪੀਸ ਰਹਿਣ ਵਾਲਾ ਜੀ ਇਹ ਵਾਲਾ। ਇਹਦੇ ਨਾਲ ਅਸੀਂ ਬਾਟਮ ਲਗਾਵਾਂਗੇ।
ਦੇਖੋ, ਅਸੀਂ ਬਾਟਮ ਲਗਾ ਰਹੇ ਹਾਂ। ਜਿਹੜੀ ਵੀ ਤੁਹਾਨੂੰ ਬਾਟਮ ਇਹਦੇ ਨਾਲ ਮੈਚ ਕਰਦੀ ਹੈ, ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਾਟਮ ਦਾ ਕਲਰ ਡਾਰਕ ਆ ਰਿਹਾ, ਪਰ ਸੇਮ ਬਾਟਮ ਮੈਚ ਹੈ ਜੀ ਇਹਦੇ ਨਾਲ। ਠੀਕ ਹੈ ਜੀ, ਸੇਮ ਜਿਹੜੀ ਬਾਟਮ ਉਹ ਮੈਚ ਆ, ਪਰ ਬਾਟਮ ਦਾ ਕਲਰ ਥੋੜਾ ਡਾਰਕ ਆ ਰਿਹਾ। ਜੇ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ। ਠੀਕ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵੀ। ਠੀਕ ਹੈ ਜੀ। ਇਹ ਵਾਲਾ ਜਿਹੜਾ ਪੀਸ ਹੈ ਸਾਢੇ ਤਿੰਨ ਮੀਟਰ ਰਹਿਣ ਵਾਲਾ ਜੀ, ਸਾਢੇ ਤਿੰਨ ਤੋਂ ਉੱਪਰ ਹੀ ਹੈ ਜੀ। ਠੀਕ ਹੈ ਜੀ, ਸਾਢੇ ਤਿੰਨ ਤੋਂ ਉੱਪਰ ਹੀ ਆ। ਤੁਹਾਡੀ ਜਿਹੜੀ ਫਰੋਕ ਹੈ ਬਹੁਤ ਸੋਹਣੀ ਰੈਡੀ ਹੋ ਸਕਦੀ ਹੈ। ਜੇਕਰ ਤੁਸੀਂ ਸ਼ਰਟ ਬਣਾਉਣਾ ਚਾਹੁੰਦੇ ਹੋ ਤਾਂ ਸ਼ਰਟ ਵੀ ਬਣਾ ਸਕਦੇ ਹੋ ਬਲੈਕ ਬਾਟਮ ਲਗਾ ਕੇ। ਬਲੈਕ ਬਾਟਮ ਲਗਾ ਕੇ, ਬਾਟਮ ਦੇ ਉੱਪਰ ਵਰਕ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਪੀਸ ਇਹ ਰੈਡੀ ਹੋਣਾ ਬਣ ਕੇ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਕਾਟਨ ਮਸਲੀਨ ਪਿਓਰ ਦੀ DAS ਰਹੂਗਾ ਬ੍ਰਾਂਡ, ਇੱਕ ਸੌ ਚਾਲੀ ਰੁਪਏ ਰਹੂਗੀ ਪਰ ਮੀਟਰ। ਇਹ ਵਾਲਾ ਪੀਸ ਚਾਰ ਮੀਟਰ ਰਹਿਣ ਵਾਲਾ ਜੀ, ਚਾਰ ਮੀਟਰ ਦਾ ਪੀਸ ਰਹਿਣ ਵਾਲਾ। ਤੁਹਾਡਾ ਸੂਟ ਬੜਾ ਸੋਹਣਾ ਬਣ ਕੇ ਰੈਡੀ ਹੋਣਾ ਚਾਰ ਮੀਟਰ ਦੇ ਵਿੱਚ। ਲਾਈਨਿੰਗ ਵਾਲਾ ਸੂਟ ਚਾਰ ਮੀਟਰ ਦੇ ਵਿੱਚ ਹੀ ਰੈਡੀ ਹੋ ਜਾਂਦਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਵੀ ਦੋ ਤੋਂ ਉੱਪਰ ਰਹਿਣ ਵਾਲਾ ਪੀਸ ਹੈ, ਲੈਂਥ ਇਹਦੀ। ਠੀਕ ਹੈ, ਦੋ ਪੀਸ ਆ ਸਾਡੇ ਕੋਲੇ, ਢਾਈ ਮੀਟਰ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਢਾਈ ਮੀਟਰ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਜੇਕਰ ਕੱਲਾ ਸ਼ਰਟ ਪੀਸ, ਇਹ ਸ਼ਰਟ ਪੀਸ ਹੈ ਜੀ, ਸ਼ਰਟ ਪੀਸ ਹੈ, ਪਲੇਨ ਬਾਟਮ ਲਗਾ ਕੇ, ਬਾਟਮ ਉੱਪਰ ਵਰਕ ਕਰਕੇ ਬਹੁਤ ਪਿਆਰਾ ਪੀਸ ਰੈਡੀ ਹੋਣਾ ਇਹ ਵਾਲਾ। ਠੀਕ ਹੈ ਜੀ, ਪਿਓਰ ਮਸਲੀਨ ਰਹਿਣ ਵਾਲਾ ਪੀਸ, ਬਿਲਕੁਲ ਪਿਓਰ ਓਰੀਜਨਲ ਮਸਲੀਨ ਆ ਜੀ, ਕੋਈ ਹਾਰਡ ਵਾਲੀ ਮਸਲੀਨ ਨਹੀਂ ਹੈਗੀ ਜਿਹੜੀ ਕਿ ਚੁਭਣ ਵਾਲੀ ਮਸਲੀਨ ਹੋਵੇ, ਬਿਲਕੁਲ ਸੌਫਟ ਬ੍ਰਾਂਡਡ ਮਸਲੀਨ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ, ਸ਼ਰਟ ਪੀਸ ਮਿਲ ਜੂਗਾ ਜੀ ਸਾਡੇ ਕੋਲ, ਇਹ ਸ਼ਰਟ ਪੀਸ ਮਿਲੂਗਾ ਸਾਡੇ ਕੋਲੋਂ। ਅਗਲਾ ਪੀਸ ਦਿਖਾਉਣ ਲੱਗੇ ਤੁਹਾਨੂੰ, ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬੜੀ ਪਿਆਰੀ ਪ੍ਰਿੰਟਿੰਗ ਹੈ। ਸਾਢੇ ਚਾਰ ਮੀਟਰ ਰਹਿਣ ਵਾਲਾ ਸਟੱਫ, ਸਾਢੇ ਚਾਰ ਮੀਟਰ ਸਟੱਫ ਰਹਿਣ ਵਾਲਾ ਹੈ, ਇੱਕ ਸੌ ਚਾਲੀ ਰੁਪਏ ਪਰ ਮੀਟਰ ਹੈ। ਬਿਲਕੁਲ ਓਰੀਜਨਲ ਸੌਫਟ ਮਸਲੀਨ ਹੈ, ਬਿਲਕੁਲ ਓਰੀਜਨਲ ਜੀ। ਠੀਕ ਹੈ ਜੀ, ਚੁਭਣ ਵਾਲੀ ਨਹੀਂ ਹੈਗੀ, ਬ੍ਰਾਂਡਡ ਮਸਲੀਨ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਬ੍ਰਾਂਡਡ ਰਹਿਣ ਵਾਲੇ ਆ ਪੀਸ, ਠੀਕ ਹੈ ਜੀ, ਬ੍ਰਾਂਡਡ ਪੀਸ ਰਹਿਣ ਵਾਲੇ ਆ। ਇਹ ਵੀ ਬਹੁਤ ਪਿਆਰਾ ਪੀਸ ਹੈ, ਪ੍ਰਿੰਟ ਬਹੁਤ ਪਿਆਰਾ ਹੈ। ਇਹ ਵਾਲਾ ਪੀਸ ਜਿਹੜਾ ਹੈ ਇਹ ਢਾਈ ਮੀਟਰ ਤੋਂ ਉੱਪਰ ਹੈ ਜੀ, ਸ਼ਰਟ ਪੀਸ ਹੈ ਜੀ, ਇਹ ਸ਼ਰਟ ਪੀਸ ਹੈ ਜੀ। ਪਲੇਨ ਬਾਟਮ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਾਟਮ ਦੇ ਉੱਪਰ ਵਰਕ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਪੀਸ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਸਾਡੇ ਕੋਲ ਤੁਸੀਂ ਬਾਟਮ ਲੈ ਸਕਦੇ ਹੋ ਮਸਲੀਨ ਦੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ। ਠੀਕ ਹੈ, ਇਹਦੇ ਨਾਲ ਅਸੀਂ ਬਾਟਮ ਲਗਾਵਾਂਗੇ, ਇਹਦੇ ਨਾਲ ਅਸੀਂ ਬਾਟਮ ਲਗਾਵਾਂਗੇ। ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲੈ ਸਕਦੇ ਹੋ, ਜੇਕਰ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਬ੍ਰਾਂਡਡ ਰਹਿਣ ਵਾਲਾ ਪੀਸ। ਠੀਕ ਹੈ, ਸਾਡੇ ਕੋਲ ਦੋ ਪੀਸ ਨੇ, ਪੂਰਾ ਸ਼ਰਟ ਪੀਸ ਤੁਹਾਨੂੰ ਮਿਲ ਸਕਦਾ, ਦੋ ਪੀਸ ਹੈ ਸਾਡੇ ਕੋਲੋਂ। ਇਹਦੇ ਨਾਲ ਵੀ ਪਲੇਨ ਬਾਟਮ ਲਾ ਕੇ ਇਹ ਬਹੁਤ ਸੋਹਣਾ ਪੀਸ ਰੈਡੀ ਹੋਣਾ, ਬਾਟਮ ਦੇ ਉੱਪਰ ਵਰਕ ਕਰਵਾ ਕੇ ਬਹੁਤ ਸੋਹਣਾ ਪੀਸ ਰੈਡੀ ਹੋਣਾ। ਇਹ ਵਾਲਾ ਦੇਖੋ, ਨਾਲ ਪਲੇਨ ਬਾਟਮ ਲਗਾ ਕੇ, ਠੀਕ ਹੈ ਜੀ, ਉੱਪਰ ਬਾਟਮ ਦੇ ਵਰਕ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਪੀਸ ਰੈਡੀ ਹੋਣਾ। ਦੋ ਬਾਟਮ ਅਸੀਂ ਇਹਦੇ ਨਾਲ ਮੈਚ ਕੀਤੀਆਂ, ਕੋਈ ਵੀ ਤੁਸੀਂ ਬਾਟਮ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਇਹਦਾ ਵੀ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਵੀ ਦੋ ਮੀਟਰ ਪੀਸ ਰਹਿਣ ਵਾਲਾ ਹੈ। ਇਹਦਾ ਇੱਕ ਪੀਸ ਸਾਡੇ ਕੋਲੇ ਹੋਰ ਹੈ, ਜੇਕਰ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਪਲੇਨ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਪੀਸ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਦੋ ਤਰ੍ਹਾਂ ਦੀਆਂ ਬਾਟਮਾਂ ਲਗਾਈਆਂ ਸੀ ਇਹਦੇ ਨਾਲ। ਜੇਕਰ ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਹੋ ਪਲੇਨ ਬਾਟਮ ਨਾਲ ਲੈ ਸਕਦੇ ਹੋ, ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਸ਼ਰਟ ਲੈ ਸਕਦੇ ਹੋ। ਇਹ ਸੀ ਸਾਡੇ ਅੱਜ ਦੇ ਜਿਹੜੇ ਕੱਟ ਪੀਸ ਮਸਲੀਨ ਦੇ। ਜਿਹੜੀ ਇਹ ਵਾਲੀ ਮਸਲੀਨ ਹੈ ਜੀ, ਬ੍ਰਾਂਡਡ ਮਸਲੀਨ ਰਹਿਣ ਵਾਲੀ ਹੈ, ਪਿਓਰ ਵਾਲੀ, DAS ਬ੍ਰੈਂਡ ਦੀ ਰਹੂਗੀ, ਬਿਲਕੁਲ ਹਾਰਡ ਵਾਲੀ ਮਸਲੀਨ ਨਹੀਂ ਹੈਗੀ, ਬਿਲਕੁਲ ਸੌਫਟ ਮੁਲਾਇਮ ਮਸਲੀਨ ਹੈ ਜੀ। ਜਿਹੜੇ ਇਹਦੀ ਪ੍ਰਾਈਸ ਰਹੂਗੀ ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗੀ। ਜਿਹੜੀਆਂ ਭੈਣਾਂ ਜਿਹੜੀਆਂ ਭੈਣਾਂ ਮੇਰੀਆਂ ਲੋਕੇਸ਼ਨ ਪੁੱਛ ਰਹੀਆਂ ਜੀ, ਸਾਡੀ ਲੋਕੇਸ਼ਨ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।